ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਗੱਲਬਾਤ ਉਹਨਾਂ ਲੋਕਾਂ ਵਾਸਤੇ ਹੈ ਜਿਨ੍ਹਾਂ ਦਾ ਕੱਦ ਬੜਾ ਉੱਚਾ ਹੈ। ਔਰ ਮੈਂ ਫਿਜ਼ੀਕਲੀ ਕੱਦ ਦੀ ਗੱਲ ਨਹੀਂ ਕਰ ਰਿਹਾ, ਸਰੀਰਕ ਕੱਦ ਦੀ ਗੱਲ ਨਹੀਂ ਕਰ ਰਿਹਾ। ਜਿਨ੍ਹਾਂ ਦਾ ਅਹੁਦਾ, ਜਿਨ੍ਹਾਂ ਦਾ ਰੁਤਬਾ ਉੱਚਾ ਹੈ, ਰਾਜਨੀਤਿਕ ਤੌਰ ਤੇ ਜਾਂ ਕੌਮੀ ਤੌਰ ਦੇ ਉੱਤੇ, ਧਾਰਮਿਕ ਤੌਰ ਦੇ ਉੱਤੇ ਜਾਂ ਸਮਾਜਿਕ ਤੌਰ ਦੇ ਉੱਤੇ, ਉਹਨਾਂ ਵਾਸਤੇ ਅੱਜ ਦੀ ਗੱਲਬਾਤ ਹੈ। ਗੱਲਬਾਤ ਆਰੰਭ ਕਰਨ ਤੋਂ ਪਹਿਲਾਂ ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਦਾ ਇੱਕ ਬਚਨ ਮੈਂ ਤੁਹਾਡੇ ਸਾਹਮਣੇ ਲਿਆਉਣਾ ਚਾਹਾਂਗਾ। ਔਰ ਉਹ ਇਹ ਬਚਨ ਹੈ ਕਿ ਫਿਰਦੀ ਫਿਰਦੀ ਦਹਿ ਦਿਸ਼ਾ ਥਲ ਪਰਬਤ ਬਨਰਾਏ, ਜਿੱਥੇ ਡਿੱਠਾ ਮਿਰਤਕੋ ਇੱਲ ਬੈਠੀ ਆਏ। ਧੰਨ ਗੁਰੂ ਅਰਜਨ ਸਾਹਿਬ ਉਹ ਕਹਿੰਦੇ ਨੇ, ਚਾਰ ਚੁਫੇਰੇ ਉੱਡਦੀ ਰਹੀ, ਉਚਾਈਆਂ ਵਿੱਚ ਉੱਡਦੀ ਰਹੀ, ਪਰ ਜਦੋਂ ਮੁਰਦਾ ਵੇਖਿਆ, ਕੋਈ ਪਸ਼ੂ ਢੋਰ ਮਰਿਆ ਵੇਖਿਆ, ਉਸੇ ਵਕਤ ਉਹਦੀ ਉਡਾਰੀ ਉੱਚੀ ਨਾ ਰਹੀ ਤੇ ਨੀਵੀਂ ਆ ਗਈ, ਕਿਉਂਕਿ ਉਹਦਾ ਭੋਜਨ ਹੈ, ਮਰਿਆ ਹੋਇਆ ਪਸ਼ੂ ਉਹਦਾ ਭੋਜਨ ਹੈ। ਇੱਲ ਦੀ ਉਡਾਰੀ ਬੇਸ਼ੱਕ ਉੱਚੀ ਹੈ, ਪਰ ਇੱਲ ਦੀ ਸੋਚ ਉੱਚੀ ਨਹੀਂ ਹੈ। ਉਹ ਮੁਰਦਾ ਵੇਖਣ ਵਾਸਤੇ ਉੱਚੀ ਉੱਡਦੀ ਹੈ, ਉੱਚੀ ਚੜ੍ਹਦੀ ਹੈ, ਪਰ ਸੋਚ ਉਹਦੀ ਨੀਵੀਂ ਹੈ, ਸੋਚ ਉਹਦੀ ਜ਼ਮੀਨ ਤੇ ਰਹਿੰਦੀ ਹੈ, ਉਡਾਰੀ ਉਹਦੀ ਉੱਚੀ ਹੁੰਦੀ ਹੈ। ਉਹ ਮਰੇ ਹੋਏ ਪਸ਼ੂਆਂ ਨੂੰ ਵੇਖ ਸਕੇ ਤੇ ਆਰਾਮ ਦੇ ਨਾਲ ਵੇਖ ਸਕੇ, ਜ਼ਿਆਦਾ ਤੋਂ ਜ਼ਿਆਦਾ ਪਸ਼ੂਆਂ ਨੂੰ ਵੇਖ ਸਕੇ, ਉਹਦੀ ਉਚਾਈ ਤੇ ਇਸ ਕਰਕੇ ਹੈ, ਉਹਦੀ ਉਡਾਰੀ ਤੇ ਇਸ ਕਰਕੇ ਹੈ। ਉਹ ਜਿੰਨੀ ਉੱਚੀ ਉੱਠੇਗੀ, ਉਹਨੂੰ ਪਿੰਡਾਂ ਦੇ ਅੰਦਰ ਥਾਂ ਥਾਂ ਦੇ ਉੱਤੇ ਮਰੇ ਹੋਏ ਮੁਰਦੇ ਪਸ਼ੂ ਦਿਸਣਗੇ। ਉਹ ਫਿਰ ਥੱਲੇ ਆ ਜਾਏਗੀ, ਜਿੱਥੇ ਉਹਦੀ ਸੋਚ ਹੁੰਦੀ ਉੱਥੇ ਫਿਰ ਆ ਜਾਏਗੀ। ਉਹ ਆਕਾਸ਼ 'ਚ ਕੁਝ ਭੋਜਨ ਲੱਭਣ ਲਈ ਉੱਚੀ ਉੱਠੀ ਹੈ। ਐਸਾ ਨਹੀਂ ਹੈ ਕਿ ਉਹਦੀ ਉਚਾਈ ਹੈ ਤੇ ਦੂਜੇ ਪਰਿੰਦਿਆਂ ਨੂੰ ਬਚਾਉਣ ਵਾਸਤੇ ਉੱਚੀ ਉੱਠੀ ਹੈ ਵੀ ਇਹਨਾਂ ਤੇ ਕੋਈ ਹਮਲਾ ਨਾ ਕਰੇ, ਇਦਾਂ ਨਹੀਂ ਹੈ। ਉਹ ਆਪਣਾ ਭੋਜਨ ਤਲਾਸ਼ਣ ਵਾਸਤੇ ਉੱਚੀ ਉੱਠੀ ਹੈ। ਉਹਦੀ ਉਡਾਰੀ ਉੱਚੀ ਗਈ, ਪਰ ਭੋਜਨ ਦੀ ਭਾਲ ਦੇ ਅੰਦਰ ਉੱਚੀ ਗਈ। ਖੈਰ, ਇਸ ਤੋਂ ਅੱਗੇ ਚੱਲਦੇ ਹਾਂ। ਉਹਦੀ ਭੁੱਖ ਜਿਹੜੀ ਉਹਦੇ ਅੰਦਰ ਹੈ, ਉਹਨੇ ਉਹਦੀ ਉਡਾਰੀ ਨੂੰ ਉੱਚਿਆਂ ਕੀਤਾ ਹੈ। ਹੁਣ ਮੈਂ ਆਉਣਾ ਮਨੁੱਖੀ ਸੁਭਾਅ ਵੱਲ। ਕਈਆਂ ਬੰਦਿਆਂ ਦੀ ਸੋਚ ਬਿਲਕੁਲ ਜ਼ਮੀਨੀ ਪੱਧਰ ਦੇ ਉੱਤੇ ਹੁੰਦੀ ਹੈ, ਬੜੀ ਨੀਵੀਂ ਹੁੰਦੀ ਹੈ, ਪਰ ਉਹਨਾਂ ਦੀ ਉਡਾਰੀ ਬੜੀ ਉੱਚੀ ਹੁੰਦੀ ਹੈ, ਉਹਨਾਂ ਦਾ ਰੁਤਬਾ ਬੜਾ ਉੱਚਾ ਹੁੰਦਾ ਹੈ, ਉਹਨਾਂ ਦਾ ਅਹੁਦਾ ਬੜਾ ਉੱਚਾ ਹੁੰਦਾ ਹੈ। ਉਸ ਉੱਚੇ ਅਹੁਦੇ ਤੇ ਬਹਿ ਕੇ ਚਾਹੀਦਾ ਇਹ ਸੀ ਵੀ ਆਪਣੀ ਸੋਚ ਉੱਚੀ ਕਰਦੇ, ਉਸ ਉੱਚੀ ਕੁਰਸੀ ਦੀ, ਉੱਚੇ ਅਹੁਦੇ ਦੀ ਮਾਨ, ਸ਼ਕਤੀ, ਪ੍ਰਤਿਸ਼ਠਾ ਉਹਨੂੰ ਵਧਾ ਦਿੰਦੇ, ਇੱਜ਼ਤ ਮਾਣ ਵੱਧ ਬਣ ਜਾਂਦਾ। ਪਰ ਹੋਇਆ ਕਿ ਅਹੁਦਾ ਉੱਚਾ ਤੇ ਉੱਚੇ ਅਹੁਦੇ ਤੇ ਬਹਿ ਕੇ ਸੋਚ ਨੀਵੀਂ, ਔਰ ਨੀਵੀਂ ਸੋਚ ਦਾ ਜਦੋਂ ਪ੍ਰਗਟਾਵਾ ਹੋਇਆ ਤੇ ਉੱਚੇ ਅਹੁਦੇ ਦਾ ਵੀ ਉਹਨਾਂ ਨੇ ਮਲੀਆ ਮੇਟ ਕਰਕੇ ਰੱਖ ਦਿੱਤਾ। ਉਹ ਚਾਹੇ ਰਾਜਨੀਤੀ ਦੇ ਅੰਦਰ ਹੋਵੇ, ਸਮਾਜ ਨੀਤੀ ਦੇ ਅੰਦਰ ਹੋਵੇ ਜਾਂ ਧਰਮ ਨੀਤੀ ਦੇ ਅੰਦਰ ਹੋਵੇ।
ਇਹੀ ਕਾਰਨ ਹੈ ਕਿ ਉਹ ਲੋਕ ਜਦੋਂ ਉੱਚੇ ਨਹੀਂ ਹੁੰਦੇ ਤੇ ਉਹ ਗੱਲ ਕਰਦੇ ਨੇ ਕਰਪਸ਼ਨ ਦੀ, ਗੱਲ ਕਰਦੇ ਨੇ ਬੇਈਮਾਨੀ ਦੀ, ਗੱਲ ਕਰਦੇ ਨੇ ਮਨਮੱਤ ਦੀ, ਗੱਲ ਕਰਦੇ ਨੇ ਪਖੰਡ ਦੀ, ਗੱਲ ਕਰਦੇ ਨੇ ਕੌਮ ਦੇ ਅੰਦਰ ਜੋ ਘਾਤ ਹੋ ਰਿਹਾ ਹੈ ਉਹਦੀ। ਤੇ ਜਦੋਂ ਉਹਨਾਂ ਨੂੰ ਉੱਚਾ ਉੱਠਣ ਦਾ ਸਮਾਂ ਮਿਲਦਾ ਹੈ, ਉਹ ਸਾਰੀਆਂ ਗੱਲਾਂ ਦਰਕਨਾਰ ਕਰਕੇ ਉਹ ਫਿਰ ਜ਼ਮੀਨੀ ਪੱਧਰ ਦੇ ਉੱਤੇ ਆਪਣੀ ਸੋਚ ਨੂੰ ਲੈ ਆਉਂਦੇ ਨੇ ਔਰ ਨੀਵੀਂ ਸੋਚ ਵਰਤਣਾ ਸ਼ੁਰੂ ਕਰ ਦਿੰਦੇ ਨੇ। ਆਪਣਾ ਘਰ ਭਰਦੇ ਨੇ। ਜਿਹੜੇ ਕਹਿੰਦੇ ਸੀ ਫਲਾਣਾ ਬੇਈਮਾਨ ਏ, ਉਜਾੜੀ ਜਾ ਰਿਹਾ ਹੈ, ਆਪਣਾ ਘਰ ਭਰੀ ਜਾ ਰਿਹਾ ਹੈ, ਉਹ ਜਦੋਂ ਆਪ ਉੱਚੇ ਉੱਠਦੇ ਨੇ, ਆਪਣਾ ਘਰ ਭਰਨਾ ਸ਼ੁਰੂ ਕਰ ਦਿੰਦੇ ਨੇ। ਹੁਣ ਅਗਲਾ ਨੁਕਤਾ ਇਹ ਹੈ ਕਿ ਕੋਈ ਪੰਚ ਹੋਵੇ, ਸਰਪੰਚ ਹੋਵੇ, ਮੰਤਰੀ ਹੋਵੇ, ਮਿਨਿਸਟਰ ਹੋਵੇ, ਉਹ ਰਾਜਨੀਤੀ ਦੇ ਅੰਦਰ ਆਣ ਕੇ ਇੱਦਾਂ ਦਾ ਕੰਮ ਕਰਨ, ਤਾਂ ਤੁਸੀਂ ਕਹਿ ਸਕਦੇ ਹੋ ਵੀ ਇਹਨਾਂ ਲੋਕਾਂ ਨੂੰ ਸ਼ਾਇਦ ਧਰਮ ਦੀ ਸਮਝ ਨਾ ਹੋਵੇ। ਮੈਂ ਸ਼ਾਇਦ ਲਫ਼ਜ਼ ਵਰਤਿਆ ਹੈ, ਕਿਉਂਕਿ ਸਾਰਿਆਂ ਨੂੰ ਇੱਕ ਰੱਸੀ ਦੇ ਨਾਲ ਨਹੀਂ ਬੰਨ੍ਹਿਆ ਜਾ ਸਕਦਾ। ਸ਼ਾਇਦ ਇਹਨਾਂ ਨੂੰ ਧਰਮ ਦੀ ਸਮਝ ਨਾ ਹੋਵੇ, ਇਹ ਤਾਂ ਕਰਕੇ ਨੀਵੇਂ ਡੁੱਗੇ ਨੇ। ਪਰ ਮੈਂ ਗੱਲ ਇਹ ਕਹਿਣਾ ਵੀ ਜਿਹੜੇ ਧਰਮ ਦੀ ਸਮਝ ਰੱਖਣ ਵਾਲੇ ਨੇ, ਧਰਮ ਦੇ ਗੂੜ੍ਹ ਗਿਆਨੀ ਨੇ, ਧਰਮ ਦੇ ਮਾਸਟਰ ਨੇ, ਜਿਹੜੇ ਲੋਕਾਂ ਨੂੰ ਕੁਝ ਕਹਿਣ ਵਾਲੇ, ਦੱਸਣ ਵਾਲੇ, ਸਮਝਣ ਤੇ ਸਮਝਾਉਣ ਵਾਲੇ ਨੇ, ਉਹਨਾਂ ਦੇ ਅੰਦਰ ਇਹ ਨੀਵੀਂ ਸੋਚ ਕਿਉਂ ਬਣਦੀ? ਉਹਨਾਂ ਦੇ ਅੰਦਰ ਬਾਬੇ ਆ ਗਏ, ਉਹਨਾਂ ਦੇ ਅੰਦਰ ਪ੍ਰਚਾਰਕ ਆ ਗਏ, ਸਾਰੇ ਨਹੀਂ, ਉਹਨਾਂ ਦੇ ਅੰਦਰ ਲੇਖਕ ਆ ਗਏ, ਉਹਨਾਂ ਦੇ ਅੰਦਰ ਬੁਲਾਰੇ ਆ ਗਏ, ਜਿਹੜੇ ਧਰਮ ਦੇ ਬਾਰੇ ਲਿਖ ਰਹੇ ਨੇ, ਧਰਮ ਦੇ ਬਾਰੇ ਬੋਲ ਰਹੇ ਨੇ, ਧਰਮ ਦੇ ਬਾਰੇ ਸਮਝਾ ਰਹੇ ਨੇ। ਐਵੇਂ ਕਹਿ ਲਈਏ ਉਹ ਸਟੂਡੈਂਟ ਨਹੀਂ, ਉਹ ਟੀਚਰ ਸ਼੍ਰੇਣੀ ਦੇ ਅੰਦਰ ਨੇ। ਤੇ ਉਹਨਾਂ ਟੀਚਰਾਂ ਦੀ ਸੋਚ ਨੀਵੀਂ ਕਿਉਂ ਆ ਗਈ? ਬੜੇ ਬੜੇ ਪ੍ਰਚਾਰਕ ਵੇਖੇ ਨੇ ਪਖੰਡੀ ਸਾਧਾਂ ਦੇ ਪੈਰਾਂ ਦੇ ਉੱਤੇ ਡਿੱਗਦੇ, ਔਰ ਨਾਮਵਰ ਪ੍ਰਚਾਰਕ, ਉੱਘੇ ਪ੍ਰਚਾਰਕ, ਪ੍ਰਤਿਸ਼ਠਿਤ ਪ੍ਰਚਾਰਕ, ਉਹਨਾਂ ਨੂੰ ਮੈਂ ਸਾਧਾਂ ਦੇ ਖਰੌੜਿਆਂ ਦੇ ਅੰਦਰ ਡਿੱਗਦਿਆਂ ਵੇਖਿਆ। ਤੇ ਉਹਦਾ ਕਾਰਨ ਕੀ ਹੈ? ਸੋਚ ਨੀਵੀਂ। ਤੇ ਉਹਦਾ ਸਬੂਤ ਕਿੱਥੋਂ ਮਿਲਦਾ ਹੈ? ਲਫਾਫਾ ਭਾਰਾ ਮਿਲਦਾ ਹੈ। ਉਹ ਸਾਧ ਪੈਸੇ ਚੰਗਾ ਦੇ ਦਿੰਦੇ ਨੇ, ਇਸ ਕਰਕੇ ਉਹ ਦੌੜੇ ਦੌੜੇ ਜਾਂਦੇ ਨੇ, ਗੁਰੂ ਨੂੰ ਪਾਸੇ ਕਰ ਦਿੰਦੇ ਨੇ, gurmat ਨੂੰ ਪਾਸੇ ਕਰ ਦਿੰਦੇ ਨੇ, ਸਾਧਾਂ ਦੀ ਹਾਮੀ ਭਰਨੀ ਸ਼ੁਰੂ ਕਰ ਦਿੰਦੇ ਨੇ। ਖੈਰ, ਕੋਈ ਕਲਰਕ ਡਿੱਗਦਾ ਗੱਲ ਸਮਝ ਵਿੱਚ ਆਉਂਦੀ, ਕੋਈ ਹੋਰ ਅਹੁਦੇਦਾਰ ਡਿੱਗਦਾ ਗੱਲ ਸਮਝ ਵਿੱਚ ਆਉਂਦੀ, ਤੁਸੀਂ ਤੇ ਨਾ ਡਿੱਗਦੇ, ਫਿਰ ਤੁਸੀਂ ਤੇ ਗੁਰੂ ਦੇ ਨਾਂ ਦਾ ਪ੍ਰਚਾਰ ਕਰਨ ਵਾਲੇ ਸੀ। ਇੱਕ ਗੱਲ ਮੈਂ ਹੋਰ ਕਹਿ ਦਿਆਂ, ਉਸ ਉਚਾਈ ਦਾ ਕੀ ਲਾਭ? ਉਸ ਬਣੇ ਹੋਏ ਨਾਮ ਦਾ, ਪ੍ਰਤਿਸ਼ਠਾ ਦਾ, ਉੱਚੇ ਮਾਣ ਸਤਿਕਾਰ ਦਾ ਕੀ ਲਾਭ, ਜਿਹਦੇ ਨਾਲ ਤੁਸੀਂ ਕੌਮ ਨੂੰ ਥੱਲੇ ਡੇਗਣਾ ਹੈ? ਕਿਉਂਕਿ ਜਿੰਨਾ ਵੱਡਾ ਬੰਦੇ ਦਾ ਕੱਦ ਹੁੰਦਾ ਹੈ, ਓਨੀ ਦੂਰ ਤੱਕ ਉਹਦੀ ਗੱਲ ਜਾਂਦੀ ਹੈ। ਜਿੰਨਾ ਉੱਚਾ ਬੰਦੇ ਦਾ ਅਹੁਦਾ, ਰੁਤਬਾ ਹੁੰਦਾ ਹੈ, ਉਹਦੀ ਗੱਲ ਵੀ ਓਨੀ ਦੂਰ ਤੱਕ ਜਾਂਦੀ ਹੈ।
ਹੁਣ ਤੁਹਾਡੀ ਗੱਲ ਨੂੰ ਮਾਨਤਾ ਹੈ, ਕੌਮੀ ਲੈਵਲ ਦੇ ਉੱਤੇ ਮਾਨਤਾ ਹੈ, ਦੂਰ ਤੱਕ ਤੁਹਾਡੀ ਗੱਲ ਜਾਂਦੀ ਹੈ। ਉਹਦਾ ਅਸਰ ਚੰਗਾ ਹੋਵੇ ਤਾਂ ਦੂਰ ਤੱਕ ਜਾਂਦਾ ਹੈ, ਉਹਦਾ ਅਸਰ ਬੁਰਾ ਹੋਵੇ ਤਾਂ ਵੀ ਦੂਰ ਤੱਕ ਜਾਂਦਾ ਹੈ। ਤੁਹਾਨੂੰ ਤੇ ਇੱਕ ਇੱਕ ਕਦਮ ਗੁਰੂ ਅਨੁਸਾਰ ਚੱਲਣਾ ਚਾਹੀਦਾ ਸੀ, ਇੱਕ ਇੱਕ ਕਦਮ ਬਾਣੀ ਅਨੁਸਾਰ ਚੱਲਣਾ ਚਾਹੀਦਾ ਸੀ, ਪਰ ਤੁਸੀਂ ਸ਼ਾਤਰ ਬਣ ਗਏ, ਤੁਸੀਂ ਤੇ ਆਪ ਸ਼ਿਕਾਰੀ ਬਣ ਗਏ। ਲੋਕਾਂ ਨੂੰ ਵਰਗਲਾ ਕੇ ਸਗੋਂ ਜਾਲ ਦੇ ਅੰਦਰ ਫਸਾਉਣ ਵਾਲੇ ਤੁਸੀਂ ਤੇ ਬਣ ਗਏ। ਤੁਸੀਂ ਸਹੀ ਆਗੂ ਨਾ ਬਣੇ, ਸਹੀ ਪ੍ਰਚਾਰਕ ਨਾ ਬਣੇ। ਤੁਹਾਡੇ ਕਰਕੇ ਕੌਮ ਦਾ ਨੁਕਸਾਨ, ਮਜ਼ਹਬ ਦਾ ਨੁਕਸਾਨ, ਆਮ ਲੋਕਾਂ ਦਾ ਨੁਕਸਾਨ ਹੋ ਰਿਹਾ। ਤੇ ਫਿਰ ਅਖੀਰ ਤੇ ਮੈਨੂੰ ਇੱਕ ਕਹਾਵਤ ਚੇਤੇ ਆ ਜਾਂਦੀ ਹੈ, ਪੰਜਾਬੀ ਦੀ ਕਹਾਵਤ ਹੈ ਵੀ ਭੱਠ ਪਏ ਸੋਨਾ ਜਿਹੜਾ ਕੰਨਾਂ ਨੂੰ ਖਾਏ। ਉਹ ਸੋਨੇ ਦਾ ਕੀ ਕਰੀਏ ਜਿਹੜਾ ਕੰਨਾਂ ਨੂੰ ਖਾਏ? ਸਿਆਣੇ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।